ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ ਬਹੁਤ ਹੀ ਟ੍ਰੈਂਡਿੰਗ ਜਿਹਾ ਡਿਜ਼ਾਈਨ, ਜੋ ਕਿ ਮੈਂ Anchor Thread ਨਾਲ ਬਣਾਇਆ ਗਾ। ਸੋ ਇਦਾਂ ਡਿਜ਼ਾਈਨਿੰਗ ਕਰਕੇ ਆਪਾਂ ਸਿੰਪਲ ਜਿਹੇ ਸੂਟ ਨੂੰ ਬਹੁਤ ਸੋਹਣੀ ਜਿਹੜੀ ਲੁੱਕ ਆ ਦੇ ਸਕਦੇ ਹਾਂ। ਸੋ ਇਹ ਆਪਾਂ ਸਲਵਾਰ ਦੇ ਜਿਹੜੇ ਪੌਂਚੇ ਤਿਆਰ ਕੀਤੇ ਨੇ। ਇਹ ਹੈਗਾ ਆਪਣਾ ਸ਼ਰਟ ਦਾ ਫੈਬਰਿਕ, ਜਾਰਜੱਟ ਸਟੱਫ ਹੈਗਾ ਵਿਦ ਆਰੀ ਵਰਕ। ਇਸ ਦੇ ਉੱਪਰ ਜਿਹੜਾ ਆਪਾਂ ਨੇ ਸਲਵਾਰ ਨਾਲ ਦੇ ਫੈਬਰਿਕ ਉੱਪਰ ਡਿਜ਼ਾਈਨਿੰਗ ਕਰਕੇ ਪੱਟੀ ਲਗਾਉਣੀ ਆ। ਸੋ ਆਪਾਂ ਇਹ Anchor Thread ਲੈ ਲੈਣੇ ਨੇ। ਇੱਦਾਂ ਆਪਾਂ ਨੇ ਤਿੰਨ ਕਲਰ ਲਏ ਨੇ, ਜਿਹੜੇ ਵੀ ਪ੍ਰਿੰਟ ਦੇ ਵਿੱਚ ਕਲਰ ਸੀਗੇ ਉਹ ਆਪਾਂ ਦੋ ਤਿੰਨ ਕਲਰ ਲੈ ਲਏ ਨੇ। ਸੋ ਸਭ ਤੋਂ ਪਹਿਲਾਂ ਆਪਾਂ ਪੇਸਟਿੰਗ ਪੇਪਰ ਲੈ ਲੈਣਾ ਅਤੇ ਉਸਦੀ ਆਪਾਂ ਨੂੰ ਜਿੰਨੀ ਕੁ ਵੀ ਚੌੜੀ ਪੱਟੀ ਚਾਹੀਦੀ ਹੈ, ਇੱਦਾਂ ਕਰਕੇ ਆਪਾਂ ਕੱਪੜੇ ਦੇ ਉੱਪਰ ਪ੍ਰੈਸ ਨਾਲ ਪੇਸਟ ਕਰ ਲੈਣਾ, ਇਹਨੂੰ ਚੰਗੀ ਤਰ੍ਹਾਂ ਚਪੇ ਲਓ। ਅਤੇ ਫਿਰ ਆਪਾਂ ਪੈਨ ਦੇ ਨਾਲ ਜਿਹੜਾ ਨਿਸ਼ਾਨੀਆਂ ਲਗਾ ਲੈਣੀਆਂ ਨੇ। ਜਿੰਨੀ ਆਪਣੀ ਬਾਂਹ ਤਿਆਰ ਹੁੰਦੀ ਹੈ ਉਹਦਾ ਆਪਾਂ ਸੈਂਟਰ ਕਰਕੇ ਨਿਸ਼ਾਨੀਆਂ ਲਗਾਉਣੀਆਂ ਨੇ। ਆਪਾਂ ਇੱਥੇ ਤਿੰਨ ਤਿੰਨ ਜਿਹੜੀਆਂ ਲਾਈਨਾਂ ਮਾਰਨੀਆਂ ਨੇ। ਤੁਸੀਂ ਇਹ ਲੰਬੇ ਲੋਟ ਵੀ ਮਾਰ ਸਕਦੇ ਹੋ ਲਾਈਨਾਂ। ਸਭ ਤੋਂ ਪਹਿਲਾਂ ਆਪਾਂ ਪਿੰਕ ਕਲਰ ਦੀਆਂ ਲਾਈਨਸ ਜਿਹੜੀਆਂ ਨੇ ਮਾਰ ਲਾਂਗੇ। ਜਿਵੇਂ ਤਿੰਨ ਤਿੰਨ ਨੇ, ਤਿੰਨਾਂ ਸਾਰਿਆਂ 'ਚ ਪਹਿਲਾਂ ਆਪਾਂ ਪਿੰਕ ਕਲਰ ਨਾਲ ਬਣਾ ਲਾਂਗੇ ਡਿਜ਼ਾਈਨ। ਦੇਖੋ, ਪਿੰਕ ਕਲਰ ਆਪਣੀ ਲਗਾ ਲਿਆ ਤੇ ਹੁਣ ਆਪਾਂ ਲਗਾਵਾਂਗੇ ਦੂਸਰਾ ਕਲਰ। ਜਿੱਦਾਂ ਪਹਿਲਾਂ ਆਪਾਂ ਡਾਰਕ ਕਲਰ ਲਗਾਇਆ, ਹੁਣ ਆਪਾਂ ਲਾਈਟ ਕਲਰ ਲਗਾਵਾਂਗੇ। ਪੀਚ ਜਿਹਾ ਕਲਰ ਹੈਗਾ ਇਹ ਕਲਰ। ਆਪਾਂ ਜਿਹੜੇ ਸੂਟ ਦੇ ਵਿੱਚ ਕਲਰ ਸੀ ਉਹ ਕਲਰ ਦਾ ਆਪਾਂ ਥਰੈਡ ਲਿਆ ਗਾ। ਇੱਦਾਂ ਆਪਾਂ ਦੋਨੇ ਪੱਟੀਆਂ ਤੇ ਬਣਾ ਲਾਂਗੇ। ਤੇ ਹੁਣ ਜਿਹੜਾ ਤੀਸਰਾ ਕਲਰ ਹੋਆ ਉਸਦੀ ਆਪਾਂ ਤੀਸਰੀ ਲਾਈਨ ਲਗਾ ਦਾਂਗੇ। ਤੇ ਪੱਟੀਆਂ 'ਚ ਦੇਖੋ, ਆਲੇ ਦੁਆਲੇ ਆਪਾਂ ਡਾਰਕ ਕਲਰ ਦੀ ਕਰਤੀ ਤੇ ਵਿਚਕਾਰ ਇਹਦੇ ਆਪਾਂ ਸੈਂਟਰ 'ਚ ਲਾਈਟ ਕਲਰ ਦੀ ਲਾਈਨ ਲਗਾਤੀ। ਸੋ ਇਦਾਂ ਫਿਰ ਆਪਾਂ ਨੂੰ ਇਹਨਾਂ ਨੂੰ ਪ੍ਰੈਸ ਦੇ ਨਾਲ ਜਿਹੜਾ ਅੱਧਾ ਅੱਧਾ ਇੰਚ ਕੱਪੜਾ ਸੀ ਉਹ ਫੋਲਡ ਕਰਕੇ ਪ੍ਰੈਸ ਕਰ ਦੇਣੀ ਆ। ਸੋ ਹੁਣ ਆਪਾਂ ਇਹ ਆਪਣੀਆਂ ਬਾਜੂ ਨੇ, ਬਾਜੂ ਲਾਈਨਿੰਗ ਲੱਗੀ ਹੋਈ ਆ, ਦੇਖੋ ਅੱਧਾ ਇੰਚ ਤੱਕ ਆਪਣੇ ਕੱਪੜਾ ਇਦਾਂ ਫੋਲਡ ਕਰਕੇ ਪ੍ਰੈਸ ਨਾਲ ਜਿਹੜੀ ਕਰੀਜ਼ ਬਣਾ ਲੈਣੀ ਆ।
ਇੱਦਾਂ ਕਰਨ ਨਾਲ ਫਿਨਿਸ਼ਿੰਗ ਵੀ ਬਹੁਤ ਵਧੀਆ ਆਊਗੀ ਅਤੇ ਆਪਾਂ ਨੂੰ ਤਰਪਾਈ ਕਰਨ ਦੀ ਵੀ ਜ਼ਰੂਰਤ ਨਹੀਂ ਪਊਗੀ। ਸੋ ਹੁਣ ਆਪਾਂ ਨੇ ਇੱਦਾਂ ਕਰਕੇ ਪੱਟੀ ਰੱਖਣੀ ਆ, ਪੱਟੀ ਦੇ ਨੀਚੇ ਆਪਾਂ ਜ਼ਿਗਜ਼ੈਗ ਲੈਸ ਰੱਖਣੀ ਆ। ਸੋ ਹੁਣ ਇਹਨੂੰ ਆਪਾਂ ਬਾਜੂ ਵਾਲਾ ਜਿਹੜਾ ਫੈਬਰਿਕ ਉਹਦੇ ਉੱਪਰ ਰੱਖਾਂਗੇ ਅਤੇ ਇਸ ਦੇ ਕਿਨਾਰੇ 'ਤੇ ਆਪਾਂ ਜਿਹੜੀ ਸਿਲਾਈ ਲਗਾ ਦੇਣੀ ਆ। ਇਹੀ ਇੱਦਾਂ ਹੀ ਸੇਮ ਡਿਜ਼ਾਈਨ ਆਪਾਂ ਘੇਰੇ 'ਤੇ ਵੀ ਬਣਾ ਸਕਦੇ ਹਾਂ। ਅਤੇ ਜੇ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਦੇਖੋ, ਹੁਣ ਇੱਦਾਂ ਨੀਚੋਂ ਆਪਾਂ ਨੂੰ ਤਰਪਾਈ ਨਹੀਂ ਕਰਨੀ ਪਏਗੀ ਅਤੇ ਆਪਾਂ ਦੂਸਰੀ ਸਾਈਡ ਵੀ ਜਿਹੜੀ ਆ ਇੱਦਾਂ ਹੀ ਇਹ ਲੇਸ ਰੱਖ ਕੇ ਬਰੀਕ ਬਰੀਕ ਕਿਨਾਰੀ ਦੇ ਉੱਪਰ ਸਿਲਾਈ ਲਗਾ ਦਾਂਗੇ। ਸੋ ਇੱਦਾਂ ਜਿਹੜੀਆਂ ਆਪਾਂ ਨੇ ਬਾਜੂ ਰੈਡੀ ਕਰ ਲਈਆਂ ਨੇ ਅਤੇ ਸੂਟ ਦੀ ਫਾਈਨਲ ਲੁੱਕ ਵੀ ਮੈਂ ਤੁਹਾਨੂੰ ਅੱਗੇ ਦਿਖਾਉਂਗੀ ਜਦੋਂ ਪੂਰਾ ਆਪਣਾ ਸੂਟ ਤਿਆਰ ਹੋ ਗਿਆ। ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ। ਸੋ ਇੱਦਾਂ ਵੀਡੀਓ 'ਤੇ ਡਿਜ਼ਾਈਨ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਆ। ਸੋ ਪਲੀਜ਼ ਲਾਈਕ ਜ਼ਰੂਰ ਕਰਿਓ, ਪਿਆਰੇ ਕਮੈਂਟ ਵੀ ਜ਼ਰੂਰ ਕਰਿਓ। ਦੇਖੋ, ਇਹ ਸਿੰਪਲ ਸੂਟ ਸੀ ਜੋ ਕਿ ਆਪਾਂ ਰੈਡੀ ਕਰਕੇ ਦੇਖੋ ਇੱਦਾਂ ਦੀ ਇਹਦੀ ਲੁੱਕ ਬਣ ਜਾਣੀ ਆ। Thank you so much.